ਕਹਿਣਾ ਚਾਹੁੰਦੇ ਅੱਜ ਮੇਲੇ ਬਾਰੇ?
ਅੱਜ ਸਾਰੀ ਸੰਗਤ ਨੂੰ ਜੈ ਪੀਰਾਂ ਦੀ। ਅੱਜ ਸਾਰਾ ਪੂਰਾ ਨਗਰ ਗੁੱਗਾ ਜਾਹਰ ਪੀਰ ਦੀਆਂ ਜੋ ਗੁੱਗਾ ਨੌਮੀ ਹੈ, ਉਹਦੀਆਂ ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਜਿੰਨੀਆਂ ਵੀ ਸੰਗਤਾਂ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਆ। ਇਹ ਜਿਹੜਾ ਅੱਜ ਦਾ ਜਾਗਾ ਸਾਡੇ ਪੂਰੇ ਨਗਰ ਦਾ ਸਾਂਝੀ ਜਿਹੜਾ ਸਾਂਝੀ ਜਾਗਾ, ਸਾਰੀਆਂ ਇੱਥੇ ਪਿੰਡ ਦੀਆਂ ਸੰਗਤਾਂ ਰਲ ਮਿਲ ਕੇ ਇਸ ਖੁਸ਼ੀ ਦੇ ਵਿੱਚ ਮੌਕੇ ਦੇ ਵਿੱਚ ਖੁਸ਼ੀਆਂ ਨੂੰ ਮਾਣਦੇ ਆ ਔਰ ਸਾਰੀਆਂ ਸੰਗਤਾਂ ਨੂੰ ਫਿਰ ਗੁੱਗਾ ਨੌਮੀ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਜੈ ਪੀਰ।
ਜੈ ਜੈ ਪੀਰਾਂ ਦੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜਿਹੜਾ ਦਿਨ ਆ, ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ ਕਿ ਹਰੇਕ ਸਾਲ ਦੀ ਤਰ੍ਹਾਂ ਦਰਬਾਰ ਪੰਜ ਪੀਰ ਸ਼ਕੰਡੀ ਗੁੱਗਾ ਜਾਹਰ ਪੀਰ ਜੀ, ਨਗਰ ਪਿੰਡ ਚਿਹੇੜੂ, ਤਹਿਸੀਲ ਫਗਵਾੜਾ, ਜਿਲ੍ਹਾ ਕਪੂਰਥਲਾ ਦੇ ਅਧੀਨ ਆਉਂਦਾ ਆ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੱਖੜੀ ਵਾਲੇ ਦਿਨ ਤੋਂ ਲੈ ਕੇ ਅੱਜ ਦੇ ਦਿ- ਦਿਨ ਤੱਕ ਗੁੱਗਾ ਜਾਹਰ ਪੀਰ ਜੀ ਦੇ ਜੋ ਸਮੂਹ ਸੇਵਾਦਾਰ ਮੰਡਲ ਵੱਲੋਂ ਘਰ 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 ਵਿੱਚ ਜਾ ਕੇ ਅਲਖ ਜਗਾਈ ਜਾਂਦੀ ਆ ਔਰ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਜਾਂਦੀ ਆ। ਅੱਜ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ, ਨਗਰ ਖੇੜੇ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਜੱਗ ਕਰਵਾਇਆ ਜਾ ਰਿਹਾ ਆ ਔਰ ਰਾਤ ਨੂੰ ਮਹਿਫਲੇ ਕਵਾਲ ਕਰਵਾਇਆ ਜਾਏਗਾ ਔਰ ਕੱਲ ਨੂੰ ਛਿੰਝ ਦਾ ਪ੍ਰੋਗਰਾਮ ਹੋਵੇਗਾ, ਜਿੱਥੇ ਬਹੁਤ ਵੱਡੇ ਵੱਡੇ ਪਹਿਲਵਾਨ ਆਪਣੀ ਹਾਜ਼ਰੀ ਲਗਵਾਉਣਗੇ। ਔਰ ਇਸ ਜਿਹੜੇ ਪਾਵਨ ਪਵਿੱਤਰ ਦਿਨ ਤੇ ਅਸੀਂ ਸਮੂਹ ਸੇਵਾਦਾਰ ਮੰਡਲ ਜਿਹੜਾ ਆ, ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਆ ਔਰ ਆਸ਼ੀਰਵਾਦ ਮੰਗਦੇ ਆ ਕਿ ਆਪਣਾ ਆਸ਼ੀਰਵਾਦ ਦੇਣ ਤਾਂ ਕਿ ਅਸੀਂ ਵੱਧ ਚੜ ਕੇ ਔਰ ਸੇਵਾ ਕਰ ਸਕੀਏ। ਅੱਜ ਦੇ ਦਿਨ ਦੀਆਂ ਸਮੂਹ ਸਾਧ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਪੀਰ।